ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਪਏ ਜੀ ਇੱਥੇ?
ਬਸ ਖੂਨਦਾਨ ਕਰ ਰਹੇ ਜੀ।
ਖੂਨਦਾਨ ਕਰਨ ਲੱਗੇ। ਕਿੰਨੀ ਵਾਰੀ ਕਰ ਚੁੱਕੇ ਜੀ ਪਹਿਲਾਂ?
ਮੈਂ 35 ਵਾਰ।
35 ਵਾਰ ਹੋ ਚੁੱਕੇ?
ਹਾਂਜੀ ਹਾਂ।
ਅੱਛਾ ਜੀ, ਤੇ ਮਤਲਬ ਕਿੰਨਾ ਖੂਨ ਚਲਾ ਗਿਆ ਉਹਨਾਂ ਤੱਕ ਦਾ?
ਪਤਾ ਨਹੀਂ, ਇਹਦਾ 24 ਘੰਟੇ ਬਾਅਦ ਪੂਰਾ ਹੋ ਜਾਂਦਾ ਹੈ।
24 ਘੰਟੇ ਬਾਅਦ ਪੂਰਾ ਹੋ ਜਾਂਦਾ ਹੈ?
ਹਾਂਜੀ ਹਾਂ।
ਤੇ ਕਿਵੇਂ ਦੀ ਡਾਈਟ ਲੈਣੀ ਪੈਂਦੀ ਹੈ ਜੀ ਫਿਰ?
ਡਾਈਟ ਤਾਂ ਨਾਰਮਲ ਹੈ ਜੀ, ਜਿਹੜਾ ਕੋਈ ਖਾਂਦੇ ਤੁਸੀਂ, ਸਿਹਤ ਦਾ ਖਿਆਲ ਰੱਖੋ।
ਦਾਲ ਰੋਟੀ?
ਹਾਂਜੀ ਹਾਂ, ਦਾਲ ਰੋਟੀ ਖਾਈਦੀ ਸਾਦੀ।
ਕੋਈ ਮਤਲਬ ਮਹਿਸੂਸ ਹੁੰਦਾ ਕੁਛ ਸਰੀਰ ਨੂੰ?
ਕੋਈ ਕਮੀ ਮਹਿਸੂਸ ਨਹੀਂ ਹੁੰਦੀ ਜੀ, ਸਗੋਂ ਫਰੈਸ਼ ਫੀਲ ਹੁੰਦਾ।
ਅੱਛਾ ਜੀ।
24 ਘੰਟੇ ਬਾਅਦ ਖੂਨ ਪੂਰਾ ਪ੍ਰੋਪਰ ਫੇਰ ਬਣ ਜਾਣਾ ਉਨਾ ਹੀ।
ਅੱਛਾ ਜੀ।
ਜ਼ਿਆਦਾ ਵਧੀਆ।
ਤੇ ਇੱਕ ਜਦੋਂ ਆਪਾਂ ਖੂਨ ਦਿੰਦੇ ਹਾਂ, ਉਹ ਤੋਂ ਪਹਿਲਾਂ ਇੱਕ ਸੈਂਪਲ ਲਿਆ ਜਾਂਦਾ ਖੂਨ ਦਾ, ਤੇ ਉਹਦੇ ਵਿੱਚ ਕੋਈ ਆਪਣਾ ਸਿੰਪਟਮ ਕਿਸੇ ਚੀਜ਼ ਦਾ ਹੈ, ਜਿਵੇਂ ਕਲਾਊਡ ਬਣ ਜਾਂਦੇ ਹੈ ਜਾਂ ਕੋਈ ਹੋਰ ਦਿੱਕਤ ਆ ਜਾਂਦੀ ਕਿਸੇ ਨੂੰ?
ਉਹ ਇਹ ਨਾਲ ਫਾਰਮ ਦੇ ਵਿੱਚ ਪੁੱਛਦੇ ਆ ਤੁਹਾਨੂੰ ਵੀ ਤੁਹਾਨੂੰ ਰਿਪੋਰਟਾਂ ਚਾਹੀਦੀਆਂ। ਬਿਹਤਰ ਤਾਂ ਤਕਰੀਬਨ ਦੱਸਦੀ ਆ ਸਾਰੇ, ਕੋਈ ਵੀ ਏਡਜ਼ ਵਗੈਰਾ, ਕੋਈ ਹੋਰ ਪ੍ਰੋਬਲਮ ਹੈ, ਆਪਣਾ ਹੈਪੇਟਾਈਟਿਸ ਵਗੈਰਾ, ਕੁਝ ਹੋਰ, ਉਹ ਸਾਰੇ ਨਾਲ ਦੀ ਨਾਲ ਇਹਨਾਂ ਨੇ ਹੁਣ ਜਦੋਂ ਖੂਨ ਲੈਣਾ ਹੈ, ਉਹ ਸੈਂਪਲ ਅਲੱਗ ਭਰਨੇ, ਪਹਿਲਾਂ ਟੈਸਟਿੰਗ ਹੋਣੀ ਹੈ, ਉਸ ਤੋਂ ਬਾਅਦ ਫਿਰ ਖੂਨ ਅੱਗੇ ਸੈੱਟ ਕਰਕੇ ਫਿਰ ਅੱਗੇ ਦੇਣਗੇ ਉਹ ਕਿਸੇ ਨੂੰ।
ਇਹ ਇਕੱਲਾ HIV ਦਾ ਕਰਦੇ ਆ?
ਨਹੀਂ, ਸਾਰੇ ਕਰਦੇ ਟੈਸਟ, ਤਕਰੀਬਨ ਸਾਰੇ ਟੈਸਟ ਕਰਦੇ।
ਜੇ ਮੰਨ ਲਓ ਫਿਊਚਰ ਦੇ ਵਿੱਚ ਕਿਸੇ ਨੂੰ ਕਲਾਊਡ ਬਣਦਾ ਹੈ ਜਾਂ?
ਹਾਂ, ਦੱਸਣਗੇ ਤੁਹਾਨੂੰ, ਕਾਲ ਆਏਗੀ। ਹਾਂ, PGI ਤੋਂ ਕਾਲ ਆਏਗੀ, ਜਿਹੜੇ ਜਿਹੜੇ ਵੀ ਬਲੱਡ ਬੈਂਕ ਵਾਲੇ ਦਾ ਹੈ, ਉਹਨਾਂ ਦੀ ਤੁਹਾਨੂੰ ਕਾਲ ਆਏਗੀ, ਦੱਸਣਗੇ ਤੁਹਾਨੂੰ ਵੀ ਆਹ ਪ੍ਰੋਬਲਮ ਤੁਹਾਡੀ ਬਾਡੀ ਦੇ ਵਿੱਚ ਹੈ।
ਹੋਰ ਕਿੰਨੀ ਕੁ ਸੰਸਥਾਵਾਂ ਦੇ ਵਿੱਚ ਤੁਹਾਡਾ ਹੈਗਾ ਜੀ?
ਮੈਂ ਰੋਟਰੀ ਕਲੱਬ ਦਾ ਪ੍ਰੈਜ਼ੀਡੈਂਟ ਹਾਂ ਜੀ।
ਠੀਕ ਹੈ ਜੀ।
ਮੈਂ ਉਹਦੇ ਥਰੂ ਵੀ ਲਗਾਉਂਦਾ ਰਹਿੰਦਾ। ਰਾਮਗੜ੍ਹੀਆ ਅਕਾਲ ਜਥੇਬੰਦੀ ਹੈ, ਉਹਦੇ ਥਰੂ ਅਸੀਂ ਕੈਂਪ ਲਗਾਉਂਦੇ ਹਾਂ। ਨੱਚਦਾ ਪੰਜਾਬ ਯੂਥ ਕਲੱਬ ਹੈ, ਸਾਡੀ ਹੁਣੇ ਟੀਮ ਬਾਹਰੋਂ ਵਾਪਸ ਜਿੱਤ ਕੇ ਆਈ ਹੈ, ਉਹਦੇ ਥਰੂ ਵੀ ਅਸੀਂ ਬਲੱਡ ਡੋਨੇਸ਼ਨ ਕੈਂਪ ਤਕਰੀਬਨ 2000 ਸੰਨ ਤੋਂ 99 ਤੋਂ ਲਾ ਰਹੇ ਹਾਂ।
ਹੋਰ ਕੀ ਕੀ ਪ੍ਰੋਗਰਾਮ ਹੈ ਸੰਸਥਾ ਦੇ?
ਇਹਨਾਂ ਦੇ ਤਾਂ ਬਹੁਤ ਵਧੀਆ, ਇਹ ਤਾਂ ਧਾਰਮਿਕ ਸੰਸਥਾ ਹੈ, ਲੋਕ ਜੁੜ ਰਹੇ ਹੈ ਰੱਬ ਦੇ ਨਾਲ, ਵਧੀਆ, ਇਹਨਾਂ ਦਾ ਤਾਂ ਕੰਮ ਵਧੀਆ ਹੈ।
ਠੀਕ ਹੈ।
ਹਾਂਜੀ, ਇਹ ਵੀ ਬੜਾ ਵਧੀਆ ਉਪਰਾਲਾ ਜਿਹੜਾ ਕਰਦੇ ਆ, ਹਰ ਸਾਲ ਇਹ ਕੈਂਪ ਲਗਾਉਂਦੇ ਆ, ਵਧੀਆ ਡੋਨਰ ਇਕੱਠੇ ਹੁੰਦੇ ਆ, ਵਧੀਆ, ਬਹੁਤ ਵਧੀਆ ਉਪਰਾਲਾ।
ਠੀਕ ਹੈ, ਧੰਨਵਾਦ।
Thank you.
ਸੋ ਲੱਕੀ ਜੀ, ਜੋ ਅੱਜ ਕੱਲ੍ਹ ਦੀ ਨੌਜਵਾਨੀ ਨਸ਼ਿਆਂ ਵੱਲ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਸ਼ਿਆਂ ਬਾਰੇ ਤਾਂ ਵੀਰ ਇਹੀ ਕਹੂੰਗਾ ਵੀ ਆਪਣੇ ਆਪ ਨੂੰ ਬਚਾ ਲਓ। ਜੇ ਸਰੀਰ ਠੀਕ ਹੈ ਤਾਂ ਦੁਨੀਆ ਵਧੀਆ ਲੱਗੂਗੀ ਤੁਹਾਨੂੰ, ਨਹੀਂ ਸਰੀਰ ਠੀਕ ਤਾਂ ਤੁਸੀਂ ਗਲਤ ਪਾਸੇ ਨੂੰ ਤੁਰਨਾ, ਚੋਰੀਆਂ ਚਕਾਰੀਆਂ ਕਰੋਗੇ ਤੁਸੀਂ। ਜਿਹੜੇ ਨਸ਼ੇੜੀ ਹੈ, ਉਹ ਜ਼ਿਆਦਾਤਰ ਚੋਰੀਆਂ ਚਕਾਰੀਆਂ ਵੱਲ ਜ਼ਿਆਦਾ ਹੋ ਜਾਂਦੇ, ਫਿਰ ਲੁੱਟਾਂ ਖੋਹਾਂ ਕਰਦੇ ਆ, ਆਪਣੇ ਘਰਦਿਆਂ ਦਾ ਵੀ ਨਾਮ ਬਰਬਾਦ ਕਰਦੇ ਆ। ਮਤਲਬ ਜੇ ਤੁਸੀਂ ਚੰਗੇ ਪਾਸੇ ਤੁਰੋਗੇ, ਗੇਮਾਂ ਵੱਲ ਜਾਓ, ਧਾਰਮਿਕ ਕੰਮਾਂ ਵੱਲ ਜਾਓ, ਆਪਣਾ ਸੋਸ਼ਲ ਐਕਟੀਵਿਟੀ ਵੱਲ ਜਾਓ, ਵਧੀਆ ਕੰਮਾਂ ਵੱਲ ਜਾਓ, ਕਿਤੇ ਵਧੀਆ ਜੌਬ ਕਰੋ। ਕਿ ਤੁਸੀਂ ਪੜ੍ਹੇ ਲਿਖੇ ਆ, ਨਸ਼ੇੜੀ ਬਣਨ ਦੀ ਥਾਂ ਤੁਸੀਂ ਕਿਤੇ ਜੌਬ ਦੇ ਉੱਪਰ ਕੰਮ ਕਰੋ, ਵਧੀਆ ਰਹੋਗੇ।
ਸੋ ਤੁਹਾਡਾ ਕਹਿਣ ਦਾ ਮਕਸਦ ਹੈ ਕਿ ਅਗਰ ਆਪਣੀ ਸਿਹਤ ਚੰਗੀ ਹੋਏਗੀ ਤਾਂ ਹੀ ਅਸੀਂ ਦੂਜੇ ਦੀ ਸਿਹਤ
ਬਿਲਕੁਲ ਬਿਲਕੁਲ, ਜੇ ਅਸੀਂ ਠੀਕ ਹੋਵਾਂਗੇ ਤਾਂ ਅਸੀਂ ਦੂਜੇ ਨੂੰ ਕਹਿਣ ਜੋਗੇ ਹਾਂ। ਜੇਕਰ ਅਸੀਂ ਉਹ ਬਿਮਾਰ ਆ, ਅਸੀਂ ਦੂਜੇ ਨੂੰ ਕਿਵੇਂ ਕਹਿ ਦਾਂਗੇ ਵੀ ਭਾਈ ਤੂੰ ਆਹ ਕੰਮ ਕਰ ਲੈ, ਕਸਰਤ ਕਰ? ਜਦ ਅਸੀਂ ਨਹੀਂ ਕਰਦੇ, ਅਸੀਂ ਦੂਜੇ ਨੂੰ ਨਹੀਂ ਕਹਿ ਸਕਦੇ।
ਧੰਨਵਾਦ ਜੀ।
ਜੀ।
ਸਤਿ ਸ਼੍ਰੀ ਅਕਾਲ।
ਸਰ, ਜਿਹੜਾ ਇਹ ਪ੍ਰੋਗਰਾਮ ਕਿਆ ਲਿਖਿਆ ਗਿਆ ਹੈ, ਕਿਸ ਚੀਜ਼ ਦਾ ਪ੍ਰੋਗਰਾਮ ਹੈ ਜੀ?
ਇਹ ਜਿਹੜਾ ਪ੍ਰੋਗਰਾਮ ਹੈ ਜੀ, ਇਹ ਹਰ ਸਾਲ ਹੁੰਦਾ ਹੈ, ਬਲੱਡ ਡੋਨੇਸ਼ਨ ਕੈਂਪ। ਇਹ ਕੈਂਪ ਜੋ ਲੱਗਦਾ ਨਾ, ਇਹ ਸਾਡਾ ਇੱਕ ਨਿਰੰਕਾਰੀ ਮਿਸ਼ਨ ਹੈ, ਉਹਦਾ ਚੈਰੀਟੇਬਲ ਇੱਕ ਵਿੰਗ ਹੈ। ਉਸ ਵਿੰਗ ਦੇ ਮੁਤਾਬਕ ਹਰ ਸਾਲ ਅਸੀਂ ਇਹ ਕੁਛ ਬਲੱਡ ਕੈਂਪ ਲਾਉਂਦੇ ਹਾਂ ਆਲ ਓਵਰ ਇੰਡੀਆ, ਜਿਹਦੇ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਸ਼ਰਧਾਲੂ ਹੈ ਉਹ ਦਿੰਦੇ ਆ ਤੇ ਸ਼ਹਿਰ ਨਿਵਾਸੀ ਵੀ ਇਹਦੇ ਵਿੱਚ ਬਹੁਤ ਸਾਰਾ ਸਹਿਯੋਗ ਦਿੰਦੇ ਆ।
ਕਿੰਨਾ ਕੁ ਬਲੱਡ ਕਲੈਕਟ ਹੋ ਜਾਂਦਾ ਜੀ?
ਤਕਰੀਬਨ 200 ਤੋਂ ਉੱਪਰ ਵੀ ਗਿਆ ਸਾਡਾ, 250 ਵੀ ਗਿਆ ਹੈ, 150 ਵੀ ਗਿਆ ਹੈ। ਹਰ ਸਾਲ ਇਹ ਵੇਰੀਏਸ਼ਨ ਹੁੰਦੀ ਹੈ ਮੌਸਮ ਦੇ ਹਿਸਾਬ ਨਾਲ ਤੇ ਇਸ ਤਰ੍ਹਾਂ ਇਹ ਚੱਲ ਰਿਹਾ ਹੈ।
ਬਲੱਡ ਡੋਨੇਸ਼ਨ ਤੋਂ ਇਲਾਵਾ ਹੋਰ ਕੀ ਕੀ ਪ੍ਰੋਗਰਾਮ ਹੈ ਜੀ ਆਪਣੇ ਚੱਲਦੇ ਨੇ?
ਬਾਕੀ ਇੱਥੇ ਸਤਸੰਗ ਹੁੰਦੀ ਹੈ ਹਰ ਹਫਤੇ ਤੇ ਉਸ ਤੋਂ ਇਲਾਵਾ ਅਸੀਂ ਆਪਣਾ ਟਰੀ ਪਲਾਂਟੇਸ਼ਨ ਕਰਦੇ ਹਾਂ, ਸਫਾਈ ਕਰਦੇ ਹਾਂ, ਜਿਹੜਾ ਵਾਟਰ ਸੈਨੀਟੇਸ਼ਨ ਦੀ, ਪਿੱਛੇ ਗੁਸਾਈਆਂ ਵਾਲੇ ਉੱਤੇ ਜਿਹੜਾ ਤਲਾਬ ਉਹਨੂੰ ਅਸੀਂ ਸਾਰਿਆਂ ਨੇ ਸਾਫ਼ ਕੀਤਾ। ਇਸ ਤਰ੍ਹਾਂ ਦੇ ਵੱਖ-ਵੱਖ ਸਮਾਜ ਸੇਵੀ ਕਾਰਜ ਹੈ ਸਾਡੇ ਸ਼ਰਧਾਲੂ ਕਰਦੇ।
ਇੱਥੇ ਕੋਈ ਡਿਸਪੈਂਸਰੀ ਵੀ ਚੱਲਦੀ ਹੈ ਆਪਣੇ ਕੋਲ?
ਡਿਸਪੈਂਸਰੀ ਹਾਲ ਦੀ ਘੜੀ ਕੋਈ ਨਹੀਂ।
ਅੱਛਾ ਜੀ। ਅੱਗੇ ਪ੍ਰੋਗਰਾਮ ਅੱਗੇ ਆਉਣ ਵਾਲੇ ਸਮੇਂ ਵਿੱਚ ਹੈਗਾ ਜੀ ਕੋਈ ਪ੍ਰੋਗਰਾਮ?
ਆਉਣ ਵਾਲੇ ਸਮੇਂ 'ਚ ਜਿਹੜੇ ਸਾਡੇ ਪ੍ਰੋਗਰਾਮ ਜਿੰਨੇ ਵੀ ਹੁੰਦੇ ਆ, ਉਹ ਆਲਮੋਸਟ ਨਾ ਸਾਡਾ ਦਿੱਲੀ ਹੈੱਡਕੁਆਟਰ ਹੈ, ਉੱਥੋਂ ਤੈਅ ਹੋ ਕੇ ਆਉਂਦੇ ਆ। ਜੇ ਉੱਥੇ ਕੋਈ ਪ੍ਰਪੋਜ਼ਲ ਹੋਈ, ਇਹ ਉਹਨਾਂ ਤੇ ਡਿਪੈਂਡ ਕਰਦਾ।
ਜਿਵੇਂ ਆਪਾਂ ਚੰਡੀਗੜ੍ਹ ਦੇ ਏਰੀਏ ਦੇ ਵਿੱਚ ਬੈਠੇ ਹਾਂ ਜੀ, ਨਾ?
ਹਾਂਜੀ।
ਤੇ ਨਾਲ PGI ਹੈ।
ਹਾਂਜੀ।
ਬਹੁਤ ਸਾਰੇ ਮਰੀਜ਼ ਖੱਜਲ ਖੁਆਰ ਹੁੰਦੇ ਨੇ।
ਹਾਂਜੀ।
ਇਲਾਜ ਪਿੱਛੇ ਮਰ ਜਾਂਦੇ ਨੇ ਜਾਂ ਕੈਂਸਰ, ਬਹੁਤੇ ਜੋ ਪੇਸ਼ੈਂਟ ਆਉਂਦੇ ਨੇ ਕੈਂਸਰ ਦੇ ਰਿਲੇਟਡ ਆਉਂਦੇ ਨੇ ਤੇ ਉਹਨਾਂ ਨੂੰ ਬਹੁਤੀ ਜਿਹੜੀ ਦਿੱਕਤ ਆਉਂਦੀ ਟੈਸਟਾਂ ਦੀ ਆਉਂਦੀ ਹੈ। ਤੇ ਤੁਸੀਂ ਇਹਨੂੰ ਉਪਰਾਲਾ ਕਰ ਸਕਦੇ ਹੋ ਵੀ ਹੈਗੀ ਆ ਸਾਨੂੰ ਹੋ ਸਕਦਾ ਤੇ ਕੁਰਾਲੀ ਦੇ ਵਿੱਚ ਕੋਈ ਪੈਟ ਸਕੈਨ ਵਗੈਰਾ ਦਾ?
ਹਾਲ ਦੀ ਘੜੀ ਤਾਂ ਦੇਖੋ ਕੋਈ ਐਸਾ ਪ੍ਰੋਗਰਾਮ ਹੈ ਨਹੀਂ, ਪਰ ਆਉਣ ਵਾਲੇ ਸਮੇਂ 'ਚ ਇਹ ਤੁਹਾਡੀ ਵਧੀਆ ਰਾਏ ਹੈ, ਇਹਨੂੰ ਅਸੀਂ ਆਪਣੇ ਜਿਹੜੇ ਹਾਈ ਕਮਾਂਡ ਹੈ, ਮੰਡਲ ਹੈ ਸਾਡਾ, ਉਹ ਤੱਕ ਪਹੁੰਚ ਕਰਾਂਗੇ, ਜੇ ਹੋ ਸਕਿਆ ਤੇ ਜ਼ਰੂਰ ਕਰਾਂਗੇ।
ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੀ ਅਗਵਾਈ ਵਿੱਚ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਔਰ ਇਹ ਕੈਂਪ ਜਿਹੜੇ ਬਲੱਡ ਡੋਨੇਸ਼ਨ ਕੈਂਪ ਹੈ, ਇਹ ਆਲ ਓਵਰ ਦੀ ਇੰਡੀਆ ਲਗਾਈ ਜਾਂਦੇ ਹਨ। 1986 ਵਿੱਚ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨੇ ਖੁਦ ਆਪਣਾ ਬਲੱਡ ਡੋਨੇਟ ਕਰਕੇ ਇਹਦੀ ਸ਼ੁਰੂਆਤ ਕੀਤੀ ਸੀ। ਇਹ ਬਾਬਾ ਜੀ ਦਾ ਉਪਦੇਸ਼ ਹੈ, ਉਪਦੇਸ਼ ਹੈ ਕਿ ਜਿਹੜਾ ਖੂਨ ਹੈ ਨਾੜੀਆਂ 'ਚ ਵਹਿਣਾ ਚਾਹੀਦਾ ਹੈ, ਨਾਲੀਆਂ ਵਿੱਚ ਨਹੀਂ। ਇਹ ਮਾਨਵਤਾ ਦੀ ਸੇਵਾ ਲਈ ਇੱਕ ਬਹੁਤ ਵੱਡਾ ਨਿਰੰਕਾਰੀ ਮਿਸ਼ਨ ਵੱਲੋਂ ਉਪਰਾਲਾ ਹੈ। ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਮਾਨਵ ਨੂੰ ਬ੍ਰਹਮ ਦਾ ਗਿਆਨ ਦੇ ਕੇ ਪਰਮਾਤਮਾ ਦੇ ਨਾਲ ਮਿਲਾਉਂਦੇ ਨੇ, ਜਿਹਦੇ ਨਾਲ ਮਾਨਵਤਾ 'ਚ ਫੈਲੀ ਭੇਦਭਾਵ, ਜਾਤ ਪਾਤ ਦਾ ਭੇਦਭਾਵ, ਭਾਸ਼ਾ ਦਾ ਭੇਦਭਾਵ, ਵੱਖ-ਵੱਖ ਵਿਤਕਰੇ ਚੱਲ ਰਹੇ ਹਨ, ਜਿਸ ਕਰਕੇ ਇਨਸਾਨ ਇਨਸਾਨ ਤੋਂ ਦੂਰ ਹੁੰਦਾ ਜਾ ਰਿਹਾ ਹੈ।
ਸਾਡੇ ਸਤਿਗੁਰੂ ਮਾਤਾ ਜੀ ਇਸ ਬ੍ਰਹਮ ਦਾ ਗਿਆਨ ਦੇ ਕੇ ਜਿੱਥੇ ਮਾਨਵ ਦੇ ਲਕਸ਼ ਨੂੰ ਨਾਲ ਲਿਜਾਂਦੇ ਹਨ, ਲਕਸ਼ ਪੂਰਾ ਕਰਵਾ ਰਹੇ ਹਨ ਮਾਨਵ ਜੀਵਨ ਦਾ, ਉੱਥੇ ਮਾਨਵ ਸੇਵਾ ਲਈ ਬਹੁਤ ਉਪਰਾਲੇ ਕੀਤੇ ਜਾ ਰਹੇ ਹਨ। ਨਿਰੰਕਾਰੀ ਮਿਸ਼ਨ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਹੀ ਨਹੀਂ, ਇਸ ਤੋਂ ਇਲਾਵਾ ਸਫਾਈ ਅਭਿਆਨ ਚੱਲਦੇ ਹਨ, ਪੌਦੇ ਲਗਾਏ ਜਾਂਦੇ ਹਨ, ਚੈਰੀਟੇਬਲ ਦੇ ਹੋਰ ਕੰਮ ਜਿਵੇਂ ਕਿ ਸਿਲਾਈ, ਕਢਾਈ, ਸਕੂਲ, ਡਿਸਪੈਂਸਰੀਆਂ, ਹਰ ਖੇਤਰ ਦੇ ਵਿੱਚ ਹੀ ਨਿਰੰਕਾਰੀ ਮਿਸ਼ਨ ਇਹ ਆਪਣੀਆਂ ਸੇਵਾਵਾਂ ਦੇ ਰਿਹਾ ਹੈ।
ਮਾਨਵਤਾ ਦੇ ਭਲੇ ਲਈ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਸਾਰੀ ਦੁਨੀਆ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਾਏ ਜਾਂਦੇ ਹਨ। ਹੁਣ ਤੱਕ ਸਾਡੇ 9000 ਤੋਂ ਵੱਧ ਕੈਂਪ ਲੱਗ ਚੁੱਕੇ ਹਨ, ਜਿਨ੍ਹਾਂ ਦੇ ਵਿੱਚ ਆਲ ਓਵਰ 14 ਲੱਖ ਤੋਂ ਵੱਧ ਯੂਨਿਟ ਖੂਨ ਇਕੱਠਾ ਕੀਤਾ ਗਿਆ। ਔਰ ਸਾਡੇ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨੇ 1986 ਤੋਂ ਇਹ ਕੈਂਪਾਂ ਦੀ ਸ਼ੁਰੂਆਤ ਕੀਤੀ ਤਾਂ ਕਿ ਜੋ ਇਹ ਖੂਨ ਹੈ ਸਾਡਾ, ਇਹ ਇਨਸਾਨ ਦੀਆਂ ਨਾੜੀਆਂ ਵਿੱਚ ਵਹੇ, ਨਾ ਕਿ ਨਾਲੀਆਂ ਵਿੱਚ ਵਹੇ। ਇਸ ਮਾਨਵਤਾ ਦੇ ਭਲੇ ਲਈ ਜਦੋਂ ਇੱਕ ਕੋਈ ਖੂਨਦਾਨ ਕਰਦਾ ਹੈ ਤਾਂ ਉਹ ਚਾਰ ਜ਼ਿੰਦਗੀਆਂ ਬਚਾਉਂਦਾ ਹੈ। ਤੇ ਖੂਨਦਾਨ ਹੀ ਐਸਾ ਦਾਨ ਹੈ ਜੋ ਮਹਾਦਾਨ ਵੀ ਗਿਣਿਆ ਗਿਆ ਤੇ ਇਨਸਾਨ ਤੋਂ ਇਨਸਾਨ ਦੇ ਹੀ ਕੰਮ ਆਉਂਦਾ ਹੈ, ਇਹਦਾ ਆਰਟੀਫਿਸ਼ੀਅਲ ਵਿਕਲਪ ਕੋਈ ਨਹੀਂ। ਇਸ ਲਈ ਇਹ ਸਾਰੇ ਭੈਣ ਭਰਾ ਰਲ ਕੇ ਸਤਿਗੁਰੂ ਦਾ ਹੁਕਮ ਮੰਨਦੇ ਹੋਏ ਆਪਣਾ ਬਲੱਡ ਡੋਨੇਟ ਕਰਦੇ ਹਨ ਤੇ ਸ਼ਹਿਰ ਤੋਂ ਵੀ ਬਹੁਤ ਸਾਰੇ ਪਤਵੰਤੇ ਸੱਜਣ ਆਉਂਦੇ ਹਨ ਤੇ ਸਾਰਿਆਂ ਨੂੰ ਜੀ ਆਇਆਂ ਨਿਰੰਕਾਰੀ ਮਿਸ਼ਨ ਕਰਦਾ ਹੈ ਤੇ ਬਹੁਤ ਉਤਸ਼ਾਹ ਨਾਲ, ਸ਼ਰਧਾ ਔਰ ਪਿਆਰ ਦੇ ਨਾਲ ਇਹ ਜੋ ਬਲੱਡ ਡੋਨੇਸ਼ਨ ਕੈਂਪ ਹੈ, ਇਹ ਲਾਏ ਜਾਂਦੇ ਹਨ। ਨਿਰੰਕਾਰੀ ਮਿਸ਼ਨ ਵੱਲੋਂ ਹੋਰ ਵੀ ਮਾਨਵਤਾ ਦੇ ਭਲੇ ਲਈ ਬਹੁਤ ਕੰਮ ਕੀਤੇ ਜਾਂਦੇ ਹਨ, ਜਿਸ ਤਰ੍ਹਾਂ ਸਫਾਈ ਅਭਿਆਨ ਹੈ। ਹੁਣ 11 ਅਗਸਤ ਨੂੰ 1S1 programme ਦੇ ਤਹਿਤ ਥਾਂ ਥਾਂ ਤੇ ਦਰਖਤ ਵੀ ਲਾਏ ਜਾਣੇ ਹਨ ਤਾਂ ਕਿ ਜੋ ਆਕਸੀਜਨ ਦੀ ਘਾਟ ਹੋ ਰਹੀ ਹੈ, ਬਾਹਰ ਪ੍ਰਦੂਸ਼ਣ ਵੱਧ ਰਿਹਾ ਹੈ, ਉਸ ਨੂੰ ਵੀ ਕੰਟਰੋਲ ਕੀਤਾ ਜਾਵੇ। ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦਾ ਕਥਨ ਹੈ, ਪ੍ਰਦੂਸ਼ਣ ਅੰਦਰ ਹੋਵੇ ਜਾਂ ਬਾਹਰ ਹੋਵੇ, ਦੋਨੋਂ ਹਾਨੀਕਾਰਕ ਹਨ। ਇਸ ਲਈ ਜਿੱਥੇ ਨਿਰੰਕਾਰੀ ਮਿਸ਼ਨ ਅਧਿਆਤਮਿਕਵਾਦ ਦੇ ਨਾਲ ਵੀ ਜੋੜ ਰਿਹਾ ਹੈ, ਪ੍ਰਭੂ ਪਰਮਾਤਮਾ ਨਾਲ ਜੋੜ ਰਿਹਾ ਹੈ, ਉੱਥੇ ਮਾਨਵਤਾ ਦੇ ਭਲੇ ਲਈ ਇਹ ਖੂਨਦਾਨ ਕੈਂਪ, ਸਫਾਈ ਅਭਿਆਨ, ਵ੍ਰਿਕਸ਼ਾਰੋਪਣ, ਇਸ ਤਰ੍ਹਾਂ ਦੇ ਵੀ ਮਾਨਵਤਾ ਦੇ ਭਲੇ ਲਈ ਕੰਮ ਕਰ ਰਿਹਾ ਹੈ।
ਸੋ ਜਿਹੜਾ ਖੂਨਦਾਨ ਕੈਂਪ ਹੈ ਜੀ, ਇਹ ਆਪਾਂ ਜਦੋਂ ਲਵਾਉਂਦੇ ਆ, ਧਾਰਮਿਕ ਸੰਸਥਾਵਾਂ ਲਵਾਉਂਦੀਆਂ ਨੇ, ਇਹ ਕਿਤੇ ਨਾ ਕਿਤੇ ਸਾਨੂੰ ਐਂ ਲੱਗਦਾ ਵੀ ਜਿਹੜੇ ਜਾਤੀਵਾਦ ਤੇ ਵੀ ਇੱਕ ਸੱਟ ਹੈ।
ਬਿਲਕੁਲ, ਦੇਖੋ, ਸਾਡਾ ਜੋ ਪ੍ਰਮਾਤਮਾ ਨੇ ਇਨਸਾਨੀ ਰੂਪ ਬਣਾਇਆ, ਇਹਦੇ ਵਿੱਚ ਕੋਈ ਪ੍ਰਮਾਤਮਾ ਵੱਲੋਂ ਜਾਤ ਪਾਤ, ਊਚ ਨੀਚ, ਰੰਗ, ਭੇਦ ਭਾਵ, ਨਸਲ ਦੀ ਕੋਈ ਉਹ ਨਹੀਂ। ਇਹ ਸਿਰਫ ਇੱਕ ਆਪਣੇ ਤੌਰ ਤੇ ਇਨਸਾਨਾਂ ਨੇ ਵੰਡੀਆਂ ਪਾਈਆਂ, ਜਦ ਕਿ ਸਾਰਿਆਂ ਦੇ ਵਿੱਚ ਅਸੀਂ ਖੂਨਦਾਨ ਕੈਂਪ ਕਰਦੇ ਹਾਂ, ਸਭ ਦਾ ਖੂਨ ਦਾ ਰੰਗ ਇੱਕ ਹੈ।
ਸਤਿਗੁਰੂ ਵੱਲੋਂ ਸਿਖਲਾਈ ਇਹੀ ਹੈ, ਮਾਨਸ ਕੀ ਜਾਤ ਸਭ ਹੈ ਏਕ ਪਹਿਚਾਨਬੋ। ਕੋਈ ਉੱਚਾ ਨਹੀਂ, ਕੋਈ ਨੀਚਾ ਨਹੀਂ, ਹਰ ਵਿੱਚ ਪਰਮਾਤਮਾ, ਪਰਮਾਤਮਾ ਦਾ ਰੂਪ ਸਮਝ ਕੇ ਇਸ ਨਿਰੰਕਾਰੀ ਮਿਸ਼ਨ ਦੇ ਵਿੱਚ ਆਪ ਜੀ ਨੇ ਦੇਖਿਆ ਹੋਣਾ, ਸਭ ਇੱਕ ਦੂਜੇ ਨੂੰ ਨਮਸਕਾਰ ਵੀ ਕਰਦੇ ਹਨ। ਉਹ ਕੋਈ ਸਰੀਰ ਨੂੰ ਨਮਸਕਾਰ ਨਹੀਂ ਕਰਦੇ, ਕਿਸੇ ਜਾਤ ਪਾਤ, ਵਰਨ ਆਸ਼ਰਮ ਜਾਂ ਛੋਟੇ ਵੱਡੇ ਨੂੰ ਨਮਸਕਾਰ ਨਹੀਂ, ਸਿਰਫ ਇਸ ਪਰਮਾਤਮਾ ਦੀ ਜੋਤ ਨੂੰ ਇਨਸਾਨ ਦੇ ਵਿੱਚ ਹਾਜ਼ਰ ਨਾਜ਼ਰ ਦੇਖ ਕੇ ਸਾਰੇ ਨਮਸਕਾਰ ਵੀ ਕਰਦੇ ਹਨ। ਤੇ ਇੱਕ ਬਹੁਤ ਵਧੀਆ ਇਹ ਸਬਕ ਇਨਸਾਨੀਅਤ ਦਾ ਨਿਰੰਕਾਰੀ ਮਿਸ਼ਨ ਸਿਖਾ ਰਿਹਾ ਕਿ ਸਾਰੇ ਅਸੀਂ ਇੱਕ ਹਾਂ, ਇੱਕ ਪਰਮਾਤਮਾ ਦੇ ਬੱਚੇ ਹਾਂ ਔਰ ਸਾਰਿਆਂ ਨੇ ਇੱਕ ਹੀ ਰਹਿਣਾ ਹੈ।
ਜਿਵੇਂ ਕਿ ਆਪਾਂ ਖੂਨਦਾਨ ਕੈਂਪ ਕਰਦੇ ਹਾਂ ਤੇ ਜਿਵੇਂ ਅੱਜ ਕੱਲ੍ਹ ਤਾਂ ਬਹੁਤ ਡਿਵੈਲਪ ਹੋ ਗਿਆ, ਆਰਗਨਸ ਵੀ ਦਾਨ ਕੀਤੇ ਜਾਂਦੇ ਨੇ, ਹੋਰ ਸਰੀਰ ਦੇ ਅੰਗ ਵੀ ਦਾਨ ਕੀਤੇ, ਉਹਨਾਂ ਬਾਰੇ ਵੀ ਕੋਈ ਉਪਰਾਲਾ ਜੀ?
ਬਿਲਕੁਲ, ਸਾਡੇ ਮਿਸ਼ਨ ਵੱਲੋਂ ਇਸ ਤਰ੍ਹਾਂ ਬਹੁਤ ਸਾਰੇ ਵਲੰਟੀਅਰਸ ਹਨ ਜਿਨ੍ਹਾਂ ਨੇ ਆਪਣੇ ਅੰਗ ਦਾਨ ਕੀਤੇ ਹਨ, ਆਪਣਾ ਸਰੀਰ ਵੀ ਡੋਨੇਟ ਕੀਤਾ ਹੈ, ਆਈਜ਼ ਡੋਨੇਟ ਕੀਤੀਆਂ ਹਨ, ਤਾਂ ਕਿ ਮਾਨਵਤਾ ਦੇ ਭਲੇ ਲਈ ਸਾਡਾ ਜੇ ਕੋਈ ਅੰਗ ਵੀ ਕੰਮ ਆਉਂਦਾ ਹੈ। ਔਰ ਅੱਖਾਂ ਜਦੋਂ ਅਸੀਂ ਦੋ ਦਾਨ ਕਰਦੇ ਹਾਂ, ਦੋ ਜੋ ਨਹੀਂ ਸਾਡੇ ਸੰਸਾਰ ਨੂੰ ਦੇਖ ਸਕੇ, ਉਹਨਾਂ ਜੀਵਾਂ ਨੂੰ ਇਹ ਅੱਖਾਂ ਜਾਂਦੀਆਂ ਹਨ ਤੇ ਉਹ ਵੀ ਸੰਸਾਰ ਦੇਖ ਸਕਦੇ।
ਅੱਜ ਪਹੁੰਚੇ ਹਾਂ, ਕੀ ਕਰਨ ਵਾਸਤੇ ਪਹੁੰਚੇ ਜੀ?
ਖੂਨਦਾਨ ਕਰਨ ਵਾਸਤੇ ਜੀ।
ਖੂਨਦਾਨ ਵਾਸਤੇ?
ਹਾਂਜੀ।
ਕਿੱਥੋਂ ਆਏ ਜੀ ਤੁਸੀਂ?
ਪੰਜੋਲੇ ਪਿੰਡ ਤੋਂ ਜੀ।
ਪੰਜੋਲੇ ਤੋਂ?
ਹਾਂਜੀ।
ਅੱਛਾ, ਕਿੰਨੇ ਬੋਤਲਾਂ ਨੇ ਕੱਢੀਆਂ ਤੁਹਾਡੀਆਂ?
ਇੱਕ ਬੋਤਲ ਹੁੰਦੇ ਜਿਹੜੀ।
ਬੋਤਲ ਕੱਢੀ ਹੈ। ਅੱਗੇ ਵੀ ਕਦੇ ਕਰਾਇਆ ਤੁਸੀਂ?
ਹਾਂਜੀ, ਨੌ ਵਾਰ ਕਰਾਇਆ ਦਿੱਤੇ ਜੀ।
ਦੋ ਵਾਰੀ?
ਨੌ ਵਾਰੀ।
ਨੌ ਵਾਰੀ ਕਰਾ ਚੁੱਕੇ ਹਾਂ। ਅੱਛਾ, ਕਿਵੇਂ ਦਾ ਮਤਲਬ ਉਹ ਸਰੀਰ ਨੂੰ ਕਿਆ ਫਾਇਦਾ ਜਾਂ ਨੁਕਸਾਨ ਹੈ?
ਕੋਈ ਨੁਕਸਾਨ ਨਹੀਂ, ਬੈਨੀਫਿਟ ਹੈ ਜੀ।
ਬੈਨੀਫਿਟ ਕਿਆ ਹੈ ਜੀ?
ਵੀ ਸਰੀਰ ਜਿਹੜਾ ਅੰਦਰ ਨਵਾਂ ਖੂਨ ਬਣਦਾ ਜੀ, ਜਿਹੜਾ ਪੁਰਾਣਾ ਕੋਈ ਖੂਨ ਆਪਣਾ ਬਾਹਰ ਚਲੇ ਜਾਂਦਾ ਜੀ, ਇਹਦੇ ਨਾਲ ਖੂਨ ਫਿਲਟਰ ਹੁੰਦਾ ਰਹਿੰਦਾ ਜੀ।
ਠੀਕ ਹੈ ਜੀ।
ਤੇ ਸਰੀਰ ਦਾ ਜਿਹੜਾ ਚੱਲਦਾ ਰਹਿੰਦਾ ਸੈੱਲ ਨਵੇਂ ਬਣਾਉਣੇ ਜੀ।
ਤੇ ਜਦੋਂ ਤੁਸੀਂ ਖੂਨਦਾਨ ਕਰਾਉਂਦੇ ਆ, ਤੁਹਾਡੇ ਖੂਨ ਦਾ ਜਿਹੜਾ ਸੈਂਪਲ ਲਿਆ ਜਾਂਦਾ ਹੈ, ਉਹ ਟੈਸਟ ਵਾਸਤੇ ਵੀ ਜਾਂਦਾ ਹੈ?
ਹਾਂਜੀ, ਹਾਂਜੀ।
ਜਿਹੜੀ ਤੁਹਾਡੇ 'ਚ ਮਤਲਬ
ਹਾਂਜੀ, ਇਹ ਪਹਿਲਾਂ ਖੂਨ ਟੈਸਟ ਹੁੰਦਾ ਜੀ, ਜੇ ਕੋਈ ਬਿਮਾਰੀ ਹੁੰਦੀ ਕੋਈ ਹੁੰਦਾ ਹੈ, ਤਾਂ ਇਹ ਡਿਸਟਰੋਏ ਕਰ ਦਿੰਦੇ। ਤੇ ਜਿਹੜਾ ਖੂਨਦਾਨ ਕਰਦਾ ਹੈ ਦਾਨੀ, ਤਾਂ ਉਸ ਤਰ੍ਹਾਂ ਜਿਹੜਾ ਖੂਨ ਹੈ ਤਾਂ ਉਸ ਨੂੰ ਦੱਸ ਦਿੱਤਾ ਜਾਂਦਾ ਵੀ ਤੁਹਾਨੂੰ ਇਹ ਪ੍ਰੋਬਲਮ ਹੈ ਜੀ, ਤਾਂ ਕਿ ਉਹਨਾਂ ਦਾ ਵੀ ਇਹ ਬੈਨੀਫਿਟ ਹੋ ਜਾਂਦਾ, ਕੋਈ ਲੰਬੀ ਬਿਮਾਰੀ ਹੋਣ ਤੋਂ ਪਹਿਲਾਂ ਹੀ ਉਹਨੂੰ ਸੂਚਿਤ ਕੀਤਾ ਜਾਂਦਾ ਹੈ।
ਜਿਹੜਾ ਨੇ ਖੂਨਦਾਨ ਕੀਤਾ ਹੈ, ਜੇ ਉਹਨਾਂ ਦੀ ਕੋਈ ਦਿੱਕਤ ਆਉਂਦੀ ਹੈ, ਮਤਲਬ ਉਹਦੇ ਬਲੱਡ 'ਚ ਕੋਈ ਦਿੱਕਤ ਹੈ, ਉਹਨੂੰ ਇਹ ਇੰਟੀਮੇਟ ਕਰ ਦਿੰਦੇ ਆ?
ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਫਿਰ ਦੱਸ ਦਿੰਦੇ ਆ, ਤੁਸੀਂ
ਦੱਸ ਦਿੰਦੇ। ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਹੁਣ ਅੱਗੇ ਕੀ ਕੀ, ਕਿੱਥੇ ਕਿੱਥੇ ਤੁਹਾਨੂੰ ਜਾਣਾ ਹੈ ਖੂਨਦਾਨ ਕਰਨ ਵਾਸਤੇ?
ਅੱਗੇ ਹੁਣ ਜਿੱਥੋਂ ਹੋਊਗਾ ਜੀ ਆਪਣਾ 3 ਮਹੀਨੇ ਬਾਅਦ ਉੱਥੋਂ ਕਰਾਂਗੇ ਜੀ।
3 ਮਹੀਨੇ ਬਾਅਦ ਤੁਸੀਂ ਕਰ ਸਕਦੇ ਹੋ?
ਹਾਂਜੀ, ਹਾਂਜੀ।
ਤੇ ਤੁਹਾਨੂੰ ਸਰਟੀਫਿਕੇਟ ਕਿਹਨੇ, ਕਿਹੜੀ ਸੰਸਥਾ ਨੇ ਦਿੱਤਾ ਜੀ ਹੁਣ?
ਇਹ ਜੀ PGI CHANDIGARH.
ਜੀ ਜੀ। ਤੇ ਫਿਰ ਇਹ ਮਤਲਬ ਜਿਹੜੇ ਖੂਨਦਾਨ ਕਲੈਕਟ ਕਰਦੇ ਆ, ਇਹ ਪੈਸੇ ਦੇ ਕੇ ਦਿੰਦੇ ਆ ਮਰੀਜ਼ਾਂ ਨੂੰ ਜਾਂ ਫ੍ਰੀ ਹੁੰਦਾ ਜੀ?
ਨਹੀਂ, ਫ੍ਰੀ ਹੁੰਦਾ ਜੀ।
ਫ੍ਰੀ ਹੁੰਦਾ ਜੀ?
ਹਾਂਜੀ, ਹਾਂਜੀ।
ਫ੍ਰੀ ਹੁੰਦਾ।
ਜੇਕਰ ਆਪਾਂ PGI ਦੇ ਵਿੱਚ ਆਪਾਂ ਪੰਜ ਵਾਰੀ ਖੂਨਦਾਨ ਕਰਦੇ ਤਾਂ ਆਪਾਂ ਨੂੰ ਮਾਸਟਰ ਕਾਰਡ ਵੀ ਦਿੱਤਾ ਜਾਂਦਾ ਹੈ, ਜਿਸ ਦੇ ਲਈ ਆਪਾਂ ਇੱਕ ਮਰੀਜ਼ ਨੂੰ ਕੋਈ ਲੋੜ ਪੈਂਦੀ ਹੈ ਤਾਂ ਉਹਦੇ ਨੂੰ ਖੂਨ ਮਿਲ ਜਾਂਦਾ ਹੈ, ਭਾਵੇਂ ਉਹ ਕਿਹੜਾ ਵੀ ਕੋਈ ਨਾ ਕੋਈ ਬਲੱਡ ਗਰੁੱਪ ਹੋਵੇ।